DainikSavera TV ਦੇਖ ਰਹੇ ਹੋ ਤੁਸੀਂ। ਤਾਂ Canada ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਆਸ਼ੂਤੋਸ਼ ਜੋ ਹੁਸ਼ਿਆਰਪੁਰ ਦੇ ਮਹੱਲਾ ਭੀਮਨਗਰ ਦਾ ਰਹਿਣ ਵਾਲਾ ਸੀ ਤੇ 1 ਸਾਲ 10 ਮਹੀਨਾ ਪਹਿਲਾਂ ਹੀ ਸਟੱਡੀ ਵੀਜ਼ਾ ਤੇ ਕੈਨੇਡਾ ਗਿਆ ਸੀ ਤੇ ਆਉਣ ਵਾਲੇ ਅਗਸਤ ਦੇ ਵਿੱਚ ਉਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ। ਇਸੇ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ 'ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਦੀ ਪੜ੍ਹਾਈ ਵੀ ਮੁਕੰਮਲ ਹੋਣ ਵਾਲੀ ਸੀ, ਜਿਸ ਤੋਂ ਬਾਅਦ ਉਸਨੇ ਵਰਕ ਪਰਮਿਟ ਤੇ ਕੈਨੇਡਾ ਤੇ ਕੰਮ ਕਰਨਾ ਸੀ। ਪਰ ਐਸਾ ਮੰਦਭਾਗਾ ਸਮਾਂ ਆਇਆ ਕਿ ਉਸਦੀ ਅਚਾਨਕ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਚੱਲ ਜਾਂਦਾ ਹੈ। ਦੱਸ ਦਈਏ ਕਿ ਆਸ਼ੂਤੋਸ਼ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਪੀੜਤ ਮਾਪਿਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਸ਼ੂਤੋਸ਼ ਨੇ ਬੀਤੇ 2 ਜੁਲਾਈ ਨੂੰ ਕੈਨੇਡਾ ਦੇ ਸਮੇਂ ਅਨੁਸਾਰ ਕਰੀਬ 5:30 ਵਜੇ ਆਪਣੇ ਮਾਤਾ-ਪਿਤਾ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਸੀ ਤੇ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੂੰ ਕਾਲ ਆਉਂਦੀ ਹੈ। ਕਮਰੇ ਵਿੱਚ ਰਹਿੰਦੇ ਭਾਰਤੀ ਲੜਕਿਆਂ ਵੱਲੋਂ ਕਾਲ ਕੀਤੀ ਜਾਂਦੀ ਹੈ ਤੇ ਮਾਪਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਆਸ਼ੂਤੋਸ਼ ਦੀ ਅਚਾਨਕ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਸਦਮੇ 'ਚ ਚੱਲ ਜਾਂਦਾ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ। ਮਾਤਾ ਪਿਤਾ ਤੇ ਦੋ ਛੋਟੀਆਂ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪੁੱਤ ਦੀ ਮ੍ਰਿਤਕ ਦੇਹ ਨੂੰ ਜੱਦੀ ਪਿੰਡ ਹੁਸ਼ਿਆਰਪੁਰ ਦੇ ਵਿੱਚ ਲਿਆਇਆ ਜਾਂਦਾ ਹੈ ਤੇ ਅੱਜ ਉਸ ਦਾ ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ।
ਸਾਰਾ ਸ਼ਹਿਰ ਇੱਥੇ ਇਕੱਠਾ ਹੈ ਔਰ ਆਸ਼ੂਤੋਸ਼ ਇਹ ਬੇਟਾ ਸੀ।
ਔਰ ਬੜਾ ਹੋਣਹਾਰ ਸੀ, ਜੋ ਦੱਸਦੇ ਪਏ ਬੱਚੇ ਬਾਰੇ। ਮੈਂ ਤਾਂ ਪਹਿਲਾਂ ਨਹੀਂ ਮਿਲਿਆ, ਪਹਿਲੀ ਵਾਰੀ ਹੁਣ ਇਸ ਸੰਸਕਾਰ ਦੇ ਉੱਤੇ ਮੌਜੂਦ ਸੀ। ਮੇਰੇ ਨਾਲ ਮੇਅਰ ਸਾਹਿਬ, ਸਾਰੇ ਸਾਰੇ ਕੌਂਸਲ ਸਾਹਿਬਾਨ, ਸਾਰਾ ਸ਼ਹਿਰ ਇੱਥੇ ਮੌਜੂਦ ਹੈ। ਔਰ ਇਹਦੇ ਫਾਦਰ ਦੇ ਬਾਰੇ ਵੀ ਦੱਸਦੇ, ਬੜਾ ਮਿਹਨਤੀ ਦਵਿੰਦਰ ਔਰ ਇਕੱਲਾ ਬੇਟਾ ਸੀ। ਬੜੀ ਦਿੱਕਤ ਦੀ ਗੱਲ ਹੈ, ਬੜੀਆਂ ਆਸਾਂ ਹੁੰਦੀਆਂ, ਲੇਕਿਨ ਪਰਮਾਤਮਾ ਦੇ ਕੰਮ ਦੇ ਵਿੱਚ ਕੌਣ ਬੋਲ ਸਕਦਾ? ਔਰ ਸਡਨ ਹਾਰਟ ਅਟੈਕ ਦਾ ਹੋਣਾ, ਔਰ 25-26 ਸਾਲ ਦੀ ਉਮਰ ਹੋਏਗੀ ਵੱਧ ਤੋਂ ਵੱਧ। ਔਰ ਅੱਛਾ, ਉੱਥੇ ਜਾ ਕੇ ਜੋ ਦੱਸਦੇ ਪਏ ਸੀ, ਬੜਾ ਮਿਹਨਤੀ ਸੀਗਾ ਔਰ ਬੜਾ ਲਾਈਕ ਵੀ ਸੀ, ਲੇਕਿਨ ਦੁੱਖ ਦਾ ਪਾਣਾ ਉਹ ਇਹ ਅਸੀਂ ਦੇਖਦੇ ਹਾਂ ਨੀਤੀ ਨੇ ਕੀ ਮਨਜ਼ੂਰ ਕੀਤਾ ਸਾਡੇ ਲਈ। ਸਾਨੂੰ ਕਿਸੇ ਨੂੰ ਅਗਲੇ ਪਲ ਦਾ ਨਹੀਂ ਪਤਾ, ਕਿਸੇ ਨੂੰ ਜੋ ਮਰਜ਼ੀ ਕੋਈ ਕਹਿ ਲਵੇ। ਸੋ ਬੜਾ ਅਫਸੋਸ ਹੈ ਇਸ ਦਵਿੰਦਰ ਦੇ ਸਾਰੇ ਪਰਿਵਾਰ ਨਾਲ, ਸਾਰੇ ਹੀ ਇਲਾਕਾ ਵਾਸੀਆਂ ਦੇ ਨਾਲ, ਪੂਰੇ ਸ਼ਹਿਰ ਵੱਲੋਂ ਅਫਸੋਸ ਹੈ। ਮੈਂ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਆਪਣੀ ਆਮ ਆਦਮੀ ਸਾਰੀ ਪਾਰਟੀ ਵੱਲੋਂ ਬਹੁਤ ਅਫਸੋਸ ਪ੍ਰਗਟ ਕਰਦਾ ਇਸ ਨੌਜਵਾਨ ਲਈ। ਪਰਮਾਤਮਾ ਇਹਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਅਸੀਂ ਇਹੀ ਕਹਿੰਦੇ ਹਾਂ। ਮਾਂ ਬਾਪ ਲਈ ਦੁੱਖ ਛੱਡ ਗਿਆ, ਖਾਸ ਤੌਰ ਤੇ ਬੜੀਆਂ ਉਹ ਸੀਗੀਆਂ, ਲੇਕਿਨ ਸਾਨੂੰ ਇਹ ਨਾ ਚਾਹੁੰਦਿਆਂ ਵੀ ਇਹ ਗੱਲ ਨੂੰ ਮੰਨਣਾ ਪੈਣਾ ਲਾਈਫ ਦੇ ਵਿੱਚ ਕਿਸੇ ਨੂੰ, ਸਭ ਨੂੰ ਹੀ, ਜਿਹੜਾ ਜਿਹੜਾ ਧਰਤੀ ਦੇ ਇੱਥੇ ਆਇਆ ਉਹਦੇ ਨਾਲ ਕੀ ਅਗਲੇ ਪਲ। ਸੋ ਮੈਂ ਫਿਰ ਆਪਣੇ ਵੱਲੋਂ ਉਸ ਪ੍ਰਭੂ ਨੂੰ ਬੇਨਤੀ ਕਰਦਾ, ਅਸੀਂ ਆ ਜਿਹੜੀ ਜਿੱਥੋਂ ਇਨਸਾਨ ਨੂੰ ਆ ਕੇ ਇੱਥੋਂ ਆਉਣਾ ਹੀ ਪੈਂਦਾ ਇੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਦੋਂ ਵੀ ਉਹਦਾ ਵਕਤ ਆਉਂਦਾ, ਲੇਕਿਨ ਇੱਦਾਂ ਦਾ ਵਕਤ ਨਾ ਆਵੇ ਵੀ ਮੈਂ ਕਹਿੰਦਾ, ਇੱਦਾਂ ਨਾ ਕਿਸੇ ਮਾਂ ਬਾਪ ਨੂੰ ਦੁੱਖ ਮਿਲੇ। ਸੋ ਆਪਣੇ ਵੱਲੋਂ ਉਹਦੇ ਇਹਨੂੰ ਬੱਚੇ ਨੂੰ ਸ਼ਰਧਾਂਜਲੀ ਦਿੰਦਾ ਸਾਰੇ ਸ਼ਹਿਰ ਵੱਲੋਂ ਵੀ। ਲੇਕਿਨ ਜਿੱਥੇ ਵੀ ਜਾਵੇ ਇਹ, ਜਿੱਥੇ ਵੀ ਗਿਆ, ਜਿੱਥੋਂ ਆਇਆ ਸੀ, ਹੁਣ ਕੀ ਕਹਿ ਸਕਦੇ ਹਾਂ? ਉਹ ਪਰਮਾਤਮਾ ਆਪਣੇ ਚਰਨਾਂ 'ਚ ਇਹਨੂੰ ਸਥਾਨ।
ਪਿਛਲੇ ਸਤੰਬਰ 2022 ਤੇ ਗਏ ਸੀ।
ਤੇ ਦੱਸਿਆ ਜਾ ਰਿਹਾ ਕਿ ਹੁਣ ਉਹਦੀ ਸਟੱਡੀ ਕੰਪਲੀਟ ਹੋ ਗਈ ਸੀ।
ਆਲਮੋਸਟ ਕੰਪਲੀਟ ਹੋ ਗਈ ਸੀ, ਹੁਣ ਵਰਕ ਪਰਮਿਟ ਤੇ ਆ ਜਾਣਾ ਸੀ।
ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਮੈਂ, ਮੇਰੀ ਵਾਈਫ ਤੇ ਮੇਰੇ ਦੋ ਦੋ ਗੁੜੀਆਂ ਹੈ ਮੇਰੀਆਂ। ਇੱਕ ਹੁਣ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਹੈ, ਇੱਕ ਪਲੱਸ 1 'ਚ ਐਡਮਿਸ਼ਨ ਕਰਾਈ ਹੈ।
ਬੇਟਾ ਇੱਥੇ ਸੀ?
ਬੇਟਾ ਮੇਰਾ ਇਕਲੌਤਾ ਸੀਗਾ।
आज इस दुख की घड़ी में जहां सारे आम पब्लिक जनता इकट्ठे हुए, वहीं पर punjab ਸਰਕਾਰ ਦਾ ਮੰਤਰੀ Brahm Shankar Jimpa ਜੀ और नगर निगम का मेयर श्री सुरेंद्र कुमार छिंदा जी, एमसी चंद्रावती जी और उपस्थित सभी जैसे मतलब पदवंत सज्जन सारे पहुंचे हुए हैं। इस दुख की घड़ी में इनको घाटा पूरा नहीं किया जा सकता है, पर हम ये अपील करेंगे punjab सरकार से कि इनकी जो मायिक सहायता, क्योंकि बिल्कुल टूट चुका है, इन्हें कर्ज लेकर के बाहर भेजा, कर्ज लेकर के अपने मकान बनाया, इस लेकर के हम खुलेआम अपील करना चाहते हैं punjab सरकार से कि इनकी जितनी ज़्यादा से ज़्यादा इन्हें मायिक सहायता हो सके, इसी में हम लोग समझेंगे कि इनके लिए, वीरेंद्र के लिए लाभदायक होगा। और जो बिछड़ गए आशुतोष जी, सच्चे श्रद्धांजलि यही होगा कि उनके जाने के बाद इनके माता पिता को जितनी हम लोग सहयोग दे करके रखें, यही सच्ची श्रद्धांजलि होगा।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।